ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ sattrang kuts। ਜਿਵੇਂ ਸਭ ਜਾਣਦੇ ਨੇ ਕਿ ਕੱਲ ਬੀਤੀ ਸ਼ਾਮ ਬਹੁਤ ਸਾਰੇ ਤੂਫਾਨ ਅਤੇ ਹਨੇਰੀ ਝੱਖੜ ਅਤੇ ਬਾਰਿਸ਼ ਪਈ ਅਤੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਾਫੀ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਪਿੰਡਾਂ ਦੇ ਵਿੱਚ ਬਿਜਲੀ ਗੁੱਲ ਰਹੀ ਅਤੇ ਸੜਕਾਂ ਤੇ ਕਾਫੀ ਜ਼ਿਆਦਾ ਦਰਖਤ ਵੀ ਡਿੱਗੇ। ਤੁਹਾਨੂੰ ਦੱਸ ਦਈਏ ਕਿ ਹਜੇ ਤੱਕ ਵੀ ਕਈ ਪਿੰਡਾਂ ਦੇ ਵਿੱਚ ਲਾਈਟ ਕੱਟੀ ਹੋਈ ਹੈ ਅਤੇ ਬਿਜਲੀ ਵਾਲੇ ਬਿਜਲੀ ਠੀਕ ਕਰ ਰਹੇ ਨੇ ਔਰ ਇਸ ਦੇ ਵਿੱਚ ਕਈ ਥਾਵਾਂ ਤੋਂ ਇਦਾਂ ਦੀ ਵੀਡੀਓ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਕਾਫੀ ਲੋਕਾਂ ਦਾ ਲੱਖਾਂ ਦਾ ਨੁਕਸਾਨ ਵੀ ਹੋਇਆ। ਤੁਹਾਨੂੰ ਦੱਸ ਦਈਏ ਕਿ ਪਿੰਡ ਜਾਂਸਲਾ ਦੇ ਵਿੱਚ ਇੱਕ ਜ਼ਿਮੀਂਦਾਰ ਯਾਨੀ ਇੱਕ ਕਿਸਾਨ ਦਾ ਲੱਖਾਂ ਦਾ ਨੁਕਸਾਨ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਸੀ ਅਤੇ ਉਹਨਾਂ ਦਾ ਸ਼ੈੱਡ ਹੀ ਪੂਰਾ ਗਾਇਬ ਹੋ ਗਿਆ। ਕੀ ਕਹਿ ਰਹੇ ਨੇ ਕਿਸਾਨ ਅਤੇ ਕੀ ਕਹਿ ਰਿਹਾ ਉਹ ਸ਼ਖਸ ਕਿ ਕੀ ਕਿਵੇਂ ਹੋਇਆ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਜਾਂਸਲਾ, ਨਾਮ ਗੁਰਜੀਤ ਸਿੰਘ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ। ਅਤੇ ਜਦ ਕੱਲ੍ਹ ਤੂਫਾਨ ਆਇਆ, ਅਸੀਂ ਇੱਥੇ ਸੀਗੇ, ਧਾਰਾਂ ਕੱਢਦੇ ਸੀਗੇ, ਉੱਥੇ ਡੰਗਰ ਸੀਗੇ ਬੰਨੇ ਹੋਏ ਸੀਗੇ ਅਤੇ ਸ਼ੈੱਡ ਸਾਰਾ ਉੱਡ ਗਿਆ, ਹੋਰ ਨੁਕਸਾਨ ਹੋਏ ਪਿੰਡ 'ਚ। ਅਤੇ ਮੈਂ ਇੱਥੇ ਖੜ੍ਹ ਗਿਆ, ਇੱਥੇ ਚਾਦਰ ਵੱਜੀ ਢੂਹੀ 'ਚ, ਮੇਰੇ ਇੱਥੇ ਬਾਂਹ 'ਚ ਵੱਜੀ, ਇੱਥੇ ਮਾਸ ਜਿਹਾ ਪੱਟ ਗਿਆ। ਅਤੇ ਫਿਰ ਮੈਂ ਇੱਧਰ ਹੋਇਆ, ਫਿਰ ਚਾਦਰ ਗਿਰੀ, ਫਿਰ ਡੰਗਰਾਂ ਦੇ ਸ਼ੈੱਡ ਉੱਤੇ ਗਿਰ ਗਿਆ ਸਾਰਾ, ਆਹ ਸ਼ੈੱਡ ਉੱਡ ਗਿਆ ਸਾਰਾ, 5-7 ਲੱਖ ਦਾ ਨੁਕਸਾਨ ਹੋ ਗਿਆ। ਅਸੀਂ ਬੜਾ ਔਖਾ ਕੰਮ ਕੀਤਾ ਸੀਗਾ। ਹੁਣ
ਕਿੰਨੀਆਂ ਕੁ ਮੱਝਾਂ ਰੱਖੀਆਂ ਸੀ?
8-9 ਮੱਝਾਂ ਸੀਗੀਆਂ ਜੀ, ਗੈਂ ਵੀ ਸੀਗੀ ਜੀ, 10-12 ਡੰਗਰ ਸੀਗੇ ਟੋਟਲ। ਡੰਗਰਾਂ ਦੇ ਵੀ ਸੱਟਾਂ ਲੱਗੀਆਂ ਜੀ।
ਮੌਕੇ ਤੇ ਕਿਸ ਟਾਈਮ, ਜਿਸ ਟਾਈਮ ਹਨੇਰੀ ਆਈ, ਕਿੰਨਾ ਕੁ ਟਾਈਮ ਸੀ ਉਸ ਟਾਈਮ?
5 ਕੁ 5:30 ਦਾ ਟਾਈਮ ਹੋਣਾ ਜੀ, 5 ਦਾ ਦਾ ਟਾਈਮ ਸੀਗਾ।
ਕਿਆ ਕਰ ਰਹੇ ਤੇ ਤੁਸੀਂ ਉਸ ਟਾਈਮ?
ਮੈਂ ਧਾਰਾਂ ਕੱਢਣ ਲੱਗਿਆ ਤੇ ਜੀ, ਗੈਂ ਥੱਲੇ ਬੈਠਣੇ ਲੱਗਿਆ ਤੇ ਜਦੀ ਸ਼ੈੱਡੇ ਉੱਡ ਗਏ ਸਾਰਾ। ਮੈਂ ਉਰੇ ਆਇਆ, ਫਿਰ ਇੱਧਰ ਤੇ ਗਿਰ ਗਿਆ ਮੇਰੇ ਉੱਪਰ, ਮੇਰੇ ਵੀ ਸੱਟਾਂ ਲੱਗੀਆਂ ਢੂਹੀ ਤੇ, ਬਾਂਹ ਬੂਹ ਤੇ ਇੱਥੇ ਲੱਗੀਆਂ ਜੀ।
ਫਿਰ ਮੱਝਾਂ ਕਿਵੇਂ ਕੱਢੀਆਂ ਫਟਾਫਟ?
ਮੱਝਾਂ ਜ਼ਿਆਦਾ ਥੋੜ੍ਹਾ ਜਿਹਾ ਹਟਿਆ, ਫਿਰ ਉੱਧਰ ਦੂਏ ਪਾਸੇ ਕਰੀਆਂ ਜੀ ਮੱਝਾਂ, ਉੱਧਰ ਬਾਹਰੇ ਖੜੀਆਂ ਮੱਝਾਂ ਵੀ ਸਾਡੀਆਂ।
ਤੇ ਹੋਰ ਨੁਕਸਾਨ ਕੀ ਕੀ ਹੋਇਆ? ਕੌਣ ਕੌਣ ਸੀ ਉਰੇ ਮੌਕੇ ਤੇ?
ਨੁਕਸਾਨ ਮੈਂ ਹੀ ਸੀਗਾ ਜੀ ਇਕੱਲਾ, ਮੈਂ ਮਸਾਂ ਬਚਿਆ ਜੀ। ਮੈਂ ਵੀ ਇੱਥੇ 2-3 ਵਾਰ ਗਿਰਿਆ, ਇੱਥੇ ਵੱਜਿਆ ਜੀ, ਮੈਂ ਵੀ ਚਾਦਰ ਵੱਜੀ ਇੱਥੇ, ਇੰਟ ਉਂਟ ਵੱਜੀ, ਕਾਫੀ ਨੁਕਸਾਨ ਹੋਇਆ ਜੀ। ਢੂਹੀ ਮੈਂ ਮਾਸ ਮੂਸ ਪਟ ਗਿਆ ਜੀ ਮੇਰਾ ਵੀ।
ਮੇਰਾ ਨਾਮ ਹੰਸਰਾਜ ਜੀ। ਮੇਰਾ ਨਾਮ ਹੰਸਰਾਜ। ਇਹ ਮੁੰਡੇ ਦੇ ਬਾਪ ਨੇ ਬਹੁਤ ਪੈਸਾ ਲਾ ਕੇ ਇਹਨੂੰ ਵਿਚਾਰੇ ਨੂੰ, ਦਿਹਾੜੀਦਾਰ ਹੈ ਬਾਪ ਇਹਦਾ, ਇਹਦਾ ਕੰਮ ਚੱਲਦਾ ਕਰਿਆ ਤਾਂ 10 ਡੰਗਰ ਤੇ ਇਹਦੇ ਬਹੁਤ ਮਿਹਨਤ ਨਾਲ ਕਰਿਆ ਤਾ ਕੰਮ, ਤੇ ਸਾਰਾ ਇਹਦਾ ਸ਼ੈੱਡ ਦਾ ਨੁਕਸਾਨ, ਡੰਗਰਾਂ ਦਾ ਨੁਕਸਾਨ, ਇਹਦੇ ਆਪਣੇ ਸੱਟਾਂ ਲੱਗੀਆਂ ਖੁਦ। ਤੁਸੀਂ ਦੇਖ ਹੀ ਰਹੇ ਮੌਕੇ ਪਰ।
ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਜਾਂਸਲਾ। ਇਹ ਭਤੀਜਾ ਹੈ ਜੀ ਮੇਰਾ। ਇਹ ਪਹਿਲਾਂ ਇਹ ਕਹਿੰਦਾ ਵੀ ਬਾਹਰ ਜਾਣਾ। ਅਸੀਂ ਭਰਾ ਨੂੰ ਕਹਿ ਕੇ ਵੀ ਬਾਹਰ ਨਹੀਂ ਜਾਣਾ, ਵੀ ਚਲੋ ਇੱਥੇ ਹੀ ਆਪਾਂ ਤੁਹਾਨੂੰ ਕੰਮ ਕਾਰ ਕਰਾਵਾਂਗੇ। ਅਸੀਂ ਮੱਝਾਂ ਲਈਆਂ ਜੀ, ਗਾਇਆਂ ਲਈਆਂ। ਇਹਦਾ ਡੈਡੀ ਨਾਲ ਬਹੁਤ ਮਿਹਨਤ ਕਰਕੇ ਇਹਨੂੰ ਵਿਚਾਰੇ ਨੂੰ ਡੰਗਰਾਂ ਕੰਮ ਕਰਾਇਆ ਜੀ। ਹਾਲੀ ਸਿਰਫ 2-3 ਮਹੀਨੇ ਹੋਏ ਸੀ ਵੀ ਬਹੁਤ ਸਾਡਾ ਨੁਕਸਾਨ 8-10 ਲੱਖ ਦਾ ਨੁਕਸਾਨ ਜੀ ਹੋ ਗਿਆ। ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਵੱਧ ਤੋਂ ਵੱਧ ਸਾਨੂੰ ਮੁੰਡੇ ਦਾ ਵੀ ਮੁਆਵਜ਼ਾ ਮਿਲੇ। ਬਾਕੀ ਤੁਹਾਨੂੰ ਪਤਾ ਪਹਿਲੇ ਹੱਕ ਤਾਂ ਵੈਸੇ ਮਿਲਦਾ ਨਹੀਂ ਕਿਸਾਨਾਂ ਨੂੰ, ਕਿਸਾਨਾਂ ਨਾਲ ਧੱਕੇ ਹੋ ਰਿਹਾ ਜੀ, ਕਦੇ ਮਿਲਦਾ ਤਾਂ ਹੈ ਨਹੀਂ। ਪਰ ਫਿਰ ਵੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਮੁੰਡੇ ਨੂੰ ਵੀ ਜੋ ਬਣਦਾ ਹੱਕ ਮਿਲਣਾ ਚਾਹੀਦਾ।
ਮੈਂ ਜੋਗਿੰਦਰਪਾਲ, ਪਿੰਡ ਜਾਂਸਲਾ। ਇਹ ਜੀ ਮੇਰਾ ਪੜੋਸੀ ਹੈ। ਇਹਨਾਂ ਨੇ ਹੁਣੇ 2-3 ਮਹੀਨੇ ਪਹਿਲਾਂ ਕੰਮ ਕਰਿਆ ਸੀਗਾ ਵਿਚਾਰਿਆਂ ਨੇ, ਬੜਾ ਮਤਲਬ ਮੁਸ਼ੱਕਤ ਕਰਕੇ। ਅਤੇ ਹੁਣ ਇਹਨਾਂ ਦਾ ਮੈਂ ਕਿਹਾ ਹੁਣ ਆ ਕੇ ਅਸੀਂ ਦੇਖਿਆ ਰਾਤ ਵੀ ਚਲੋ ਇਹਨਾਂ ਦਾ ਸਮਾਨ ਚੱਕ ਥੱਲ ਕਰਾਇਆ ਅਤੇ ਮੰਨ ਲਓ ਕਾਫੀ 7-8 ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਲਗਭਗ ਹੋਇਆ ਵਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੰਨ ਲਈ ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।